ਲੋਕੀ ਤੇ ਵੈਸੇ ਡਰਦੇ ਨੇ ਕਿ ਹਾਂਜੀ ਸ਼ਮਸ਼ਾਨ 'ਚ ਲੰਘਣਾ ਨਹੀਂ, ਤੇ ਇਹ ਉੱਥੇ ਹੀ ਰਹਿ ਰਹੇ ਨੇ।
ਭਾਜੀ ਇਹ ਹੁਣ ਵੇਖੋ, ਇਹਨਾਂ ਨੂੰ ਰਹਿਣ ਦੇ ਕਰਕੇ ਨਾ ਹੁਣ ਮਜਬੂਰੀ ਬਣ ਗਈ ਇਹਨਾਂ ਦੀ। ਇਹ ਕੱਪੜੇ ਵੀ ਉੱਥੇ ਸੁਕਾਉਂਦੇ, ਧੋਂਦੇ ਵੀ ਆ, ਬੱਚੇ ਸਾਰਾ ਦਿਨ ਖੇਡਦੇ ਨੇ, ਕਿਉਂਕਿ ਇਹ ਸ਼ਮਸ਼ਾਨ ਘਾਟ ਦੇ ਲੋਕੀ ਜਿਹੜੇ ਲੰਘਦੇ ਨਾ, ਉਹ ਤੋਬਾ ਤੋਬਾ ਕਰਦੇ। ਇਹ ਜਿਹੜੇ ਰਹਿ ਰਹੇ ਆ, ਇਹਨਾਂ ਦੀ ਹੈਲਪ ਕੀਤੀ ਜਾਵੇ ਭਾਜੀ। ਇਹ ਵਿਚਾਰੇ ਬਹੁਤ ਪਰੇਸ਼ਾਨ ਨੇ, ਕਿਉਂਕਿ ਜਿਹੜਾ ਲੈਂਟਰ ਆ ਉਹਦੇ ਨਾਲ ਹੱਥ ਲੱਗ ਰਿਹਾ, ਪੂਰਾ ਸਿਰ ਮਤਲਬ ਕਿ ਲੱਗ ਰਿਹਾ, ਇਹਦਾ ਕੋਈ ਪਤਾ ਨਹੀਂ ਕਦੋਂ ਡਿੱਗ ਸਕਦੀ ਆ। ਤੇ ਆ ਤੁਸੀਂ ਵੇਖ ਸਕਦੇ ਇੱਧਰ ਬਾਲੇ ਹੈਗੇ ਜੇ ਭਾਜੀ, ਇਹਦਾ ਕੋਈ ਪਤਾ ਨਹੀਂ ਕਦੋਂ ਡਿੱਗ ਜਾਵੇ। ਇਹ ਪੰਜ ਜੀ ਆ ਟੋਟਲ, ਤੇ ਜਿਹੜੇ ਮਾਤਾ ਜੀ ਨੇ ਆਪਣੇ, ਉਹਨਾਂ ਦਾ ਬਹੁਤ ਬੁਰਾ ਹਾਲ ਆ, ਕਿਉਂਕਿ ਉਹਨਾਂ ਦੀ ਦਵਾਈ ਵੀ ਨਹੀਂ ਹੁੰਦੀ, ਉਹਨਾਂ ਦੇ ਚੂਲਾ ਵੀ ਫ੍ਰੈਕਚਰ ਹੋਇਆ ਹੋਇਆ ਵਾ।
ਜੀ ਮਾਤਾ ਜੀ, ਕੀ ਹਾਲ ਚਾਲ ਹੈ ਤੁਹਾਡਾ?
ਦਵਾਈ ਕਰਾ ਦਿਓ ਮੇਰੀ।
ਅੱਛਾ।
ਮੈਨੂੰ ਕਿਤੇ ਰਮਾਨ ਆ ਜਾਏ।
ਅੱਛਾ।
ਬੜੀ ਔਖੀ ਹੈਗੀ ਆ।
ਅੱਛਾ, ਦਵਾਈ ਦਾਰੂ ਦੀ ਲੋੜ?
ਤੁਹਾ- ਮੈਂ ਤੁਹਾਡੇ ਆਸਰੇ ਆ ਹੁਣ। ਉਹ ਤੇ ਇੱਥੇ ਵਿਚਾਰੀ ਉਹ ਕੰਮ ਤੇ ਜਾਂਦੀ ਏ, ਕੰਮ ਤੋਂ ਆਣ ਕੇ ਰੋਟੀ ਪਕਾ ਕੇ ਤੇ ਦਿੰਦੀ ਏ।
ਅੱਛਾ।
ਤੇ ਇਹਨਾਂ ਦੇ ਘਰ ਦੇ ਵਿੱਚੋਂ ਭਾਜੀ ਕਮਾਉਣ ਵਾਲਾ ਕੋਈ ਨਹੀਂ ਜੀ ਹੈਗਾ।
ਅੱਛਾ। ਤੇ ਭਾਈ ਜੀ ਜੀ
ਤੇ ਮੈਂ ਮੈਂ ਇਹੀ ਬੇਨਤੀ ਕਰਾਂਗਾ ਵੀ ਕੋਈ ਇਹਨਾਂ ਦੀ ਆ ਕੇ ਬਾਂਹ ਫੜੇ, ਕੋਈ ਵੀਰ ਭਰਾ।
ਜੀ। ਤੇ ਭਾਜੀ, ਇਹ ਇਹਨਾਂ ਵੈਸੇ ਖਾਣ ਪੀਣ ਦਾ ਫਿਰ ਸਾਧਨ ਕਿੱਦਾਂ ਚੱਲਦਾ, ਰੋਟੀ ਪਾਣੀ ਦਾ ਉਹ ਕਿੱਦਾਂ ਚੱਲਦਾ?
ਭਾਜੀ ਇਸ ਤਰ੍ਹਾਂ ਹੀ ਆਂਢੀ ਗੁਆਂਢੀ ਕੋਈ ਸੌ ਦੇ ਗਿਆ, ਕੋਈ ਦਸ ਦੇ ਗਿਆ, ਕੋਈ ਵੀਹ ਦੇ ਗਿਆ, ਇਸ ਤਰ੍ਹਾਂ ਹੀ, ਕਿਉਂਕਿ ਇਹਨਾਂ ਨੂੰ ਬਹੁਤ ਜ਼ਿਆਦਾ ਮੁਸ਼ਕਲ ਹੋ ਗਈ ਆ। ਭਾਜੀ ਇਹ ਮੰਜੇ ਦੀ ਹਾਲਾਤ ਵੇਖ ਲਓ, ਇਹ ਮਾਤਾ ਵਿਚਾਰੀ ਬਾਹਰ ਸੌਂਦੀ ਆ ਤੇ ਇਹ ਮੰਜਾ ਇਸ ਤਰ੍ਹਾਂ ਹੀ ਆਪਾਂ ਨੂੰ ਤਲਾਈ ਵਿਛਾ ਕੇ ਪਾਉਣਾ ਪੈਂਦਾ, ਕੋਈ ਮੰਜੇ ਦੀ ਹੈਲਪ ਵੀ ਨਹੀਂ ਕਰ ਰਿਹਾ।
ਆਹ ਵੇਖੋ ਮੰਜਾ ਵੇਖੋ ਇਹਨਾਂ ਦਾ ਟੁੱਟਾ ਮੰਜਾ, ਇਸੇ ਮੰਜੇ ਤੇ ਬਾਹਰ ਧੁੱਪੇ ਪਾਈਦਾ ਇਹਨਾਂ ਨੂੰ ਕਿਸੇ ਵੇਲੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Surkhab Tv ਤੇ ਮੈਂ ਹਾਂ ਮਨਸੀਪ ਸਿੰਘ ਕੰਵਲ। ਇਸ ਵਕਤ ਅਸੀਂ ਮੌਜੂਦ ਹਾਂ ਅੰਮ੍ਰਿਤਸਰ ਦੇ ਵਿੱਚ, ਜਿੱਥੇ ਕਿ ਅਸੀਂ ਇੱਕ ਮੜੀਆਂ ਦੇ ਵਿੱਚ ਖਲੋਤੇ ਹੋਏ ਹਾਂ। ਅਕਸਰ ਹੀ ਲੋਕ ਨੇ ਮੜੀਆਂ ਦੇ ਕੋਲੋਂ ਲੰਘਦਿਆਂ ਨੂੰ ਅ, ਡਰਦੇ ਹੁੰਦੇ ਨੇ, ਪਰ ਇੱਥੇ ਇਸ ਮੜੀਆਂ ਦੇ ਵਿੱਚ ਇੱਕ ਪਰਿਵਾਰ ਰਹਿ ਰਿਹਾ ਜਿਨ੍ਹਾਂ ਦੇ ਹਾਲਾਤ ਬਹੁਤ ਹੀ ਮਾੜੇ ਨੇ। ਇਸ ਵਕਤ ਅਸੀਂ ਇੱਧਰ ਪਹੁੰਚੇ ਹੋਏ ਹਾਂ ਤੇ ਅਸੀਂ ਤੁਹਾਨੂੰ ਹਾਲਾਤ ਦਿਖਾਵਾਂਗੇ ਕਿੰਨੇ ਕੁ ਮਾੜੇ ਹਾਲਾਤ ਨੇ ਉਹਨਾਂ ਦੇ ਪਰਿਵਾਰ ਦੇ। ਇੱਕ ਬਜ਼ੁਰਗ ਨੇ ਤੇ ਇੱਕ ਇੱਕ ਉਹਨਾਂ ਦੀ ਨੂੰਹ ਆ ਜੋ ਬੋਲ ਨਹੀਂ ਸਕਦੀ ਤੇ ਛੋਟੇ ਛੋਟੇ ਬੱਚੇ ਨੇ। ਤੇ ਇਸ ਵਕਤ ਅਸੀਂ ਉੱਧਰ ਤੁਹਾਨੂੰ ਉਹਨਾਂ ਦਾ ਦਿਖਾ ਦਿੰਦੇ ਹਾਂ, ਜਿੱਥੇ ਅਸੀਂ ਇਸ ਵਕਤ ਮੜੀਆਂ ਦੇ ਕੋਲਾਂ ਦਾ ਛੋਟਾ ਜਿਹਾ ਇੱਕ ਇੱਥੇ ਘਰ ਉਹਨਾਂ ਨੂੰ ਮਤਲਬ ਕਿ ਕਹਿ ਸਕਦੇ ਕਮਰਾ ਬਣਾਇਆ, ਜਿੱਥੇ ਕਿ ਇਹ ਰਹਿ ਰਹੇ ਨੇ, ਬਹੁਤ ਮੁਸ਼ਕਿਲ ਨਾਲ ਰਹਿ ਰਹੇ ਨੇ। ਤੇ ਤੁਸੀਂ ਅਕਸਰ ਹੀ ਲੋਕ ਜੋ ਨੇ ਕਿ ਮੜੀਆਂ ਦੇ ਕੋਲੋਂ ਲੰਘਣਾ ਵੀ ਜੋ ਨੇ ਕਿ ਅ, ਡ- ਡਰਦੇ ਨੇ ਕਿ ਮੜੀਆਂ ਦੇ ਕੋਲੋਂ ਅਸੀਂ ਨਹੀਂ ਲੰਘਣਾ, ਪਰ ਇੱਥੇ ਦੇ ਇਹ ਮੜੀਆਂ ਦੇ ਅੰਦਰ ਹੀ ਰਹਿ ਰਹੇ ਨੇ, ਜਿੱਥੇ ਸ਼ਮਸ਼ਾਨ ਘਾਟ ਜਿੱਥੇ ਲੋਕੀ ਆਉਂਦੇ ਨੇ। ਵੈਸੇ ਦੇਖਿਆ ਜਾਵੇ ਸ਼ਮਸ਼ਾਨ ਘਾਟ ਨੂੰ ਇੱਕ ਬੜਾ ਹੀ ਪੂਜਨੀਯ ਸਥਾਨ ਮੰਨਿਆ ਜਾਂਦਾ ਹੈ, ਜਿੱਥੇ ਕਿ ਆ ਕੇ ਇੱਕ ਇਨਸਾਨ ਦੀ ਆਤਮਾ ਨੂੰ ਜੋ ਮੋਕਸ਼ ਮਿਲਦੀ ਹੈ। ਪਰ ਇਹ ਉੱਥੇ ਹੀ ਰਹਿ ਰਹੇ ਨੇ ਤੇ ਕੁਝ ਬੱਚੇ ਵੀ ਨੇ ਇਹਨਾਂ ਦੇ, ਜਿਨ੍ਹਾਂ ਦੇ ਹਾਲਾਤ ਬਹੁਤ ਮਾੜੇ ਨੇ, ਖਾਣ ਪੀਣ ਨੂੰ ਰੋਟੀ ਦਾ ਕੁਛ ਸਾਧਨ ਨਹੀਂ ਹੈ, ਤੇ ਪਰ ਇਹ ਕਿਤੇ ਨਾ ਕਿਤੇ ਕਰਕੇ ਗੁਜ਼ਾਰਾ ਕਰ ਰਹੇ ਨੇ। ਪਰ ਇੱਥੇ ਜਿਹੜੇ ਲੋਕ ਰਹਿੰਦੇ ਨੇ ਉਹਨਾਂ ਨਾਲ ਗੱਲਬਾਤ, ਜਿਹੜੇ ਆਸੇ-ਪਾਸੇ ਲੋਕ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜਾਣਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ, ਸਾਰੀ ਗੱਲਬਾਤ ਕਰਾਂਗੇ। ਤੁਸੀਂ ਦੇਖ ਸਕਦੇ ਹੋ ਇਹ ਛੋਟਾ ਜਿਹਾ ਇੱਕ ਕਮਰਾ ਇਹਨਾਂ ਵੱਲੋਂ ਪਾਇਆ ਗਿਆ ਕਿ ਜਿੱਥੇ ਕਿ ਇਹ ਕਿਹਾ ਜਾ ਰਿਹਾ ਕਿ ਇਹ ਵੀ ਕਮਰਾ ਵੀ ਕੱਚਾ ਹੈ ਤੇ ਅ, ਬਹੁਤ ਹੀ ਮਾੜੇ ਹਾਲਾਤ ਨੇ। ਤੇ ਇਸ ਇਹਨਾਂ ਦੀ ਸਾਰੀ ਜਾਣਕਾਰੀ ਦੇ ਲਈ ਕੁਝ ਲੋਕ ਇੱਥੇ ਜਿਹੜੇ ਆਸੇ-ਪਾਸੇ ਇਹਨਾਂ ਦੇ ਗੁਆਂਢੀ ਰਹਿੰਦੇ ਨੇ, ਉਹਨਾਂ ਕੋਲ ਜਾਣਾਂਗੇ ਕਿ ਆਖਿਰ ਕੀ ਹਾਲਾਤ ਨੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਭਾਈ ਤੁਹਾਡਾ?
ਭਾਜੀ ਮੇਰਾ ਨਾਮ ਕੁਲਵਿੰਦਰ ਸਿੰਘ ਹੈ।
ਤੇ ਭਾਜੀ, ਇਹ ਕਦੋਂ ਦੇ ਇੱਥੇ ਰਹਿ ਰਹੇ ਨੇ ਤੇ ਕੀ ਹਾਲਾਤ ਨੇ ਇਹਨਾਂ ਦੇ?
ਭਾਜੀ ਵੀਹ ਕੁ ਸਾਲ ਹੋ ਗਏ ਇਹਨਾਂ ਨੂੰ ਰਹਿੰਦਿਆਂ ਤੇ ਇਹਨਾਂ ਦੇ ਘਰ ਵਾਲੇ ਦੀ ਵੀ ਡੈਥ ਹੋ ਗਈ ਆ ਤੇ ਜਿਹੜੀ ਇਹਨਾਂ ਦੀ ਇਹ ਮਤਲਬ ਕਿ ਨੂੰਹ ਆ, ਉਹਦਾ ਜਿਹੜਾ ਘਰ ਵਾਲਾ ਉਹ ਵੀ ਛੱਡ ਕੇ ਇਹਨਾਂ ਨੂੰ ਪੰਜ ਸੱਤ ਸਾਲ ਤੋਂ ਚਲ ਗਿਆ ਹੈ।
ਅੱਛਾ।
ਤੇ ਇਹ ਬਹੁਤ ਮਾੜੇ ਹਾਲਾਤ ਆ ਜੀ, ਇਹਨਾਂ ਕੋਲ ਤੇ ਰੋਟੀ ਖਾਣ ਨੂੰ ਵੀ ਨਹੀਂ ਨਸੀਬ ਹੁੰਦੀ ਜੀ।
ਅੱਛਾ।
ਹਾਂਜੀ।
ਅਤੇ ਮੇਰੀ ਇਹ ਰਿਕੁਐਸਟ ਆ ਕਿ ਕੋਈ ਵੀਰ ਭਰਾ ਇਹਨਾਂ ਦੀ ਮਦਦ ਕਰੇ ਅਤੇ ਆ ਕੇ ਇਹਨਾਂ ਨੂੰ ਕੋਈ ਰੋਟੀ ਪਾਣੀ ਦਾ ਹੀਲਾ ਵਸੀਲਾ ਕਰਦੇ।
ਤੇ ਜਿਹੜੇ ਬਜ਼ੁਰਗ ਨੇ, ਉਹਨਾਂ ਦੀ ਉਮਰ ਕਿੰਨੀ ਕੁ ਹੋਏਗੀ?
ਉਹ ਨਹੀਂ, ਸੌ ਪਲੱਸ ਨਹੀਂ ਹੋਣੀ, ਅੱਸੀ ਕੁ ਪਲੱਸ, ਅੱਸੀ ਤੋਂ ਪਲੱਸ ਆ ਜੀ।
ਸੌ ਪਲੱਸ।
ਜੀ ਜੀ।
ਹਾਂਜੀ।
ਤੇ ਬੱਚੇ ਕਿੰਨੇ ਨੇ?
ਬੱਚੇ ਇਹਨਾਂ ਦੇ ਤਿੰਨ ਆ ਜੀ ਅਤੇ ਆਪ ਮੈਡਮ ਜਿਹੜੇ ਉਹ ਗੂੰਗੀ ਆ ਜੀ ਅਤੇ ਸੁਣ ਸਕਦੀ ਹੈ, ਮਤਲਬ ਕਿ ਬੋਲ ਨਹੀਂ ਸਕਦੀ।
ਅੱਛਾ। ਅੱਛਾ।
ਹਾਂਜੀ।
ਤੇ ਭਾਜੀ, ਇਹ ਜਿਹੜਾ ਇਹ ਮਤਲਬ ਕਿ ਇਹ ਜਿਹੜਾ ਅ, ਮਤਲਬ ਕਿ ਰੁੱਕ ਦਾ ਜਿਹੜਾ ਬਣਿਆ ਹੋਇਆ ਇਹਨਾਂ ਦਾ ਕਮਰਾ ਜਿਹਾ ਬਣਿਆ ਹੋਇਆ, ਇਹਦੀ ਵੀ ਹਾਲਾਤ ਬੜੀ ਖਸਤਾ ਜਿਹੀ ਲੱਗਦੀ।
ਹਾਂਜੀ ਭਾਜੀ, ਬਿਲਕੁਲ, ਇਹ ਕਿਸੇ ਵੇਲੇ ਵੀ ਗਿਰ ਸਕਦਾ ਆ ਜੀ।
ਜੀ।
ਇਹ ਬਹੁਤ ਪੁਰਾਣਾ ਬਣਿਆ ਹੋਇਆ ਜੀ ਅਤੇ ਮੇਰੀ ਇਹ ਹੀ ਰਿਕੁਐਸਟ ਆ ਵੀ ਕੋਈ ਵੀਰ ਭਰਾ ਇਹਨਾਂ ਦੀ ਮਦਦ ਕਰੇ ਜਿੰਨੀ ਕੁ ਹੋ ਸਕਦੀ ਹੈ।
ਅੱਛਾ। ਹੂੰ। ਜੀ ਜੀ। ਜੀ ਜੀ, ਸ਼ੁਕਰੀਆ। ਤੇ ਤੁਸੀਂ ਅਸੀਂ ਗੱਲਬਾਤ ਕੀਤੀ ਇਹਨਾਂ ਦੇ ਨਾਲ ਕਿ ਜਿਹੜਾ ਹਾਲਾਤ ਨੇ ਬਹੁਤ ਹੀ ਮਾੜੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇਹ ਛੋਟਾ ਜਿਹਾ ਇੱਕ ਕਹਿ ਸਕਦੇ ਹੋ ਬੜੀ ਨੀਵੀਂ ਥਾਂ ਤੇ ਇਹਨਾਂ ਦਾ ਜਿਹੜਾ ਕਿ ਬਣਿਆ ਹੋਇਆ ਵਾ ਤੇ ਕੱਚਾ ਹੈਗਾ ਮਕਾਨ ਹੈ ਕਿ ਜਿਹਦੇ ਵਿੱਚ ਰਹਿਣਾ ਬਹੁਤ ਮੁਸ਼ਕਿਲ ਆ। ਤੁਹਾਨੂੰ ਮੈਂ ਇਸ ਵਕਤ ਉੱਧਰ ਇੱਕ ਪਾਸੇ, ਦੂਜੇ ਪਾਸੇ ਤਸਵੀਰ ਤੁਹਾਨੂੰ ਦਿਖਾ ਦਿੰਦਾ ਵਾਂ ਕਿ ਅਸੀਂ ਇਸ ਵਕਤ ਸ਼ਮਸ਼ਾਨ ਘਾਟ ਦੇ ਵਿੱਚ ਹੀ ਖਲੋਤੇ ਹਾਂ, ਜਿੱਥੇ ਕਿ ਲੋਕ ਹਮੇਸ਼ਾ ਅ, ਆਉਂਦੇ ਨੇ ਤੇ ਸੰਸਕਾਰ ਕਰਨ ਲਈ ਆਉਂਦੇ ਨੇ, ਪਰ ਇੱਥੇ ਸ਼ਮਸ਼ਾਨ ਘਾਟ ਦੇ ਅੰਦਰ ਹੀ ਇਹ ਲੋਕ ਰਹਿ ਰਹੇ ਨੇ ਤੇ ਇੱਥੇ ਹੀ ਬੜਾ ਮੁਸ਼ਕਿਲ ਗੁਜ਼ਾਰਾ ਹੋ ਰਿਹਾ। ਭਾਜੀ, ਕੋਈ ਆਇਆ ਅੱਜ ਤੱਕ ਤੇ ਕੋਈ ਮਦਦ ਲਈ ਇਹਨਾਂ ਦੀ?
ਭਾਜੀ
ਹਾਂ ਹਾਂਜੀ ਭਾਜੀ, ਇੱਕ ਜਣਾ ਆਇਆ ਸੀ ਜੀ, ਥੋੜ੍ਹੇ ਦਿਨ ਹੋਏ ਆ, ਉਹ ਥੋੜ੍ਹੇ ਬਹੁਤਾ ਰਾਸ਼ਨ ਦੇ ਕੇ ਗਿਆ ਜੀ ਇਹਨਾਂ ਨੂੰ।
ਜੀ। ਅੱਛਾ।
ਹਾਂਜੀ।
ਤੇ ਭਾਜੀ, ਉੱਦਾਂ ਕੋਈ ਵੈਸੇ ਦੇਖਿਆ ਜਾਵੇ ਕਿ ਇੱਦਾਂ ਲੋਕੀ ਤੇ ਵੈਸੇ ਡਰਦੇ ਨੇ ਕਿ ਹਾਂਜੀ ਸ਼ਮਸ਼ਾਨ 'ਚ ਇਹ ਲੰਘਣਾ ਨਹੀਂ, ਤੇ ਇਹ ਉੱਥੇ ਹੀ ਰਹਿ ਰਹੇ ਨੇ।
ਭਾਜੀ ਇਹ ਹੁਣ ਵੇਖੋ, ਇਹਨਾਂ ਨੂੰ ਰਹਿਣ ਦੇ ਕਰਕੇ ਨਾ ਹੁਣ ਮਜਬੂਰੀ ਬਣ ਗਈ ਇਹਨਾਂ ਦੀ। ਇਹ ਕੱਪੜੇ ਵੀ ਉੱਥੇ ਸੁਕਾਉਂਦੇ, ਧੋਂਦੇ ਵੀ ਆ, ਬੱਚੇ ਸਾਰਾ ਦਿਨ ਖੇਡਦੇ ਨੇ, ਕਿਉਂਕਿ ਇਹ ਸ਼ਮਸ਼ਾਨ ਘਾਟ ਦੇ ਲੋਕੀ ਜਿਹੜੇ ਲੰਘਦੇ ਨਾ, ਉਹ ਤੋਬਾ ਤੋਬਾ ਕਰਦੇ। ਇਹ ਜਿਹੜੇ ਰਹਿ ਰਹੇ ਆ, ਇਹਨਾਂ ਦੀ ਹੈਲਪ ਕੀਤੀ ਜਾਵੇ ਭਾਜੀ। ਇਹ ਵਿਚਾਰੇ ਬਹੁਤ ਪਰੇਸ਼ਾਨ ਨੇ, ਕਿਉਂਕਿ ਜਿਹੜਾ ਲੈਂਟਰ ਆ ਉਹਦੇ ਨਾਲ ਹੱਥ ਲੱਗ ਰਿਹਾ ਪੂਰਾ, ਸਿਰ ਮਤਲਬ ਕਿ ਲੱਗ ਰਿਹਾ, ਇਹਦਾ ਕੋਈ ਪਤਾ ਨਹੀਂ ਕਦੋਂ ਡਿੱਗ ਸਕਦੀ ਆ। ਅਤੇ ਆਹ ਤੁਸੀਂ ਵੇਖ ਸਕਦੇ ਇੱਧਰ ਬਾਲੇ ਹੈਗੇ ਜੇ ਭਾਜੀ, ਇਹਦਾ ਕੋਈ ਪਤਾ ਨਹੀਂ ਕਦੋਂ ਡਿੱਗ ਜਾਵੇ। ਇਹ ਪੰਜ ਜੀ ਆ ਟੋਟਲ, ਅਤੇ ਜਿਹੜੇ ਮਾਤਾ ਜੀ ਨੇ ਆਪਣੇ, ਉਹਨਾਂ ਦਾ ਬਹੁਤ ਬੁਰਾ ਹਾਲ ਆ, ਕਿਉਂਕਿ ਉਹਨਾਂ ਦੀ ਦਵਾਈ ਵੀ ਨਹੀਂ ਹੁੰਦੀ।
ਜੀ ਜੀ। ਜੀ ਜੀ।
ਉਹਨਾਂ ਦੇ ਚੂਲਾ ਵੀ ਫ੍ਰੈਕਚਰ ਹੋਇਆ ਹੋਇਆ ਵਾ, ਚੂਲਾ ਫ੍ਰੈਕਚਰ ਹੋਇਆ ਭਾਜੀ ਉਹਨਾਂ ਦਾ, ਕਿਉਂਕਿ ਉਹਨਾਂ ਦੇ ਦਵਾਈ ਦਾ ਵੀ ਕੋਈ ਹੈਲਪ ਨਹੀਂ ਕਰ ਰਿਹਾ।
ਅੱਛਾ। ਜੀ ਜੀ। ਜੀ ਜੀ।
ਅਤੇ ਇਹ ਵਿਚਾਰੀ ਜਿਹੜੀ ਇਹਨਾਂ ਦੀ ਮਾਂ ਵਾ, ਉਹ ਸਿਰਫ ਬੋਲ ਸਕਦੀ, ਬੋਲ ਨਹੀਂ ਸਕਦੀ, ਗੂੰਗੀ ਹੈਗੀ ਆ।
ਅੱਛਾ।
ਕੋਈ ਤਿੰਨ ਬੱਚੇ ਇਹ ਆ ਅਤੇ ਦੋ ਜਣੇ ਨੌ ਸੱਸ ਪਾ ਕੇ ਟੋਟਲ ਪੰਜ ਜਣੇ ਆ, ਅਤੇ
ਤਿੰਨ ਬੱਚੇ।
ਅੱਛਾ।
ਇਹਨਾਂ ਦੇ ਘਰ ਦੇ ਵਿੱਚੋਂ ਭਾਜੀ ਕਮਾਉਣ ਵਾਲਾ ਕੋਈ ਨਹੀਂ ਜੇ ਹੈਗਾ।
ਅੱਛਾ। ਤੇ ਭਾਈ ਜੀ ਜੀ।
ਅਤੇ ਮੈਂ ਮੈਂ ਇਹੀ ਬੇਨਤੀ ਕਰਾਂਗਾ ਵੀ ਕੋਈ ਇਹਨਾਂ ਦੀ ਆ ਕੇ ਬਾਂਹ ਫੜੇ ਕੋਈ ਵੀਰ ਭਰਾ।
ਜੀ ਜੀ। ਤੇ ਭਾਜੀ, ਇਹ ਇਹਨਾਂ ਵੈਸੇ ਖਾਣ ਪੀਣ ਦਾ ਫਿਰ ਸਾਧਨ ਕਿੱਦਾਂ ਚੱਲਦਾ, ਰੋਟੀ ਪਾਣੀ ਦਾ ਉਹ ਕਿੱਦਾਂ ਚੱਲਦਾ?
ਭਾਜੀ ਇਸ ਤਰ੍ਹਾਂ ਹੀ ਆਂਢੀ ਗੁਆਂਢੀ ਕੋਈ ਸੌ ਦੇ ਗਿਆ, ਕੋਈ ਦਸ ਦੇ ਗਿਆ, ਕੋਈ ਵੀਹ ਦੇ ਗਿਆ, ਇਸ ਤਰ੍ਹਾਂ ਹੀ, ਕਿਉਂਕਿ ਇਹਨਾਂ ਨੂੰ ਬਹੁਤ ਜ਼ਿਆਦਾ ਮੁਸ਼ਕਿਲ ਹੋ ਗਈ ਆ।
ਅੱਛਾ। ਤੇ ਕੋਈ ਸਰਕਾਰੀ ਬੰਦਾ ਕੋਈ ਆਇਆ, ਕੋਈ ਕੌਂਸਲਰ ਜਾਂ ਕੋਈ ਐਮ ਐਲ ਏ, ਕੋਈ ਵੀ ਕਿਸੇ ਨੇ?
ਭਾਜੀ ਅੱਜ ਤੱਕ ਤੇ ਆਉਂਦੇ ਸਾਰੇ ਹੀ ਆ, ਪਰ ਇਹਨਾਂ ਨੂੰ ਰਾਸ਼ਨ ਨਹੀਂ ਕੋਈ ਪਵਾ ਕੇ ਦੇ ਕੇ ਜਾ ਰਿਹਾ ਅਜੇ ਤੱਕ।
ਕੌਂਸਲਰ ਤੇ ਇੱਥੋਂ ਦਾ ਨਾਂ ਹੋਇਆ ਤੇ।
ਇੱਕ ਵਾਰੀ ਆਪਣਾ ਵੀਰ ਹੈਗਾ ਵਾ ਮਹਾਂਤੀ, ਉਹਨਾਂ ਇੱਕ ਦੋ ਵਾਰੀ ਰਾਸ਼ਨ ਭੇਜਿਆ ਵਾ, ਕਿਉਂਕਿ ਉਹ ਆਪਣੇ ਬਣੇ ਨਹੀਂ ਅਜੇ ਕੌਂਸਲਰ, ਵੈਸੇ ਉਹ ਹੈਲਪ ਕਰਦੇ ਆ, ਪਰ ਇੱਕ ਦੋ ਵਾਰੀ ਦੇ ਗਏ, ਉਸ ਤੋਂ ਬਾਅਦ ਨਹੀਂ ਦੇ ਗਏ ਉਹ।
ਮਤਲਬ ਕਿ ਮਤਲਬ ਕਿ ਜਿਹੜੇ ਕੌਂਸਲਰ ਨੇ ਵੋਟਾਂ ਲਾ ਕੇ ਆਉਂਦੇ, ਉਸ ਤੋਂ ਬਾਅਦ ਨਹੀਂ ਆਉਂਦੇ?
ਨਹੀਂ ਜੀ, ਕੋਈ ਨਹੀਂ ਪੁੱਛਦਾ ਜੀ।
ਕੋਈ ਨਹੀਂ
ਕੋਈ ਵੀ ਨਹੀਂ ਆਉਂਦਾ।
ਹਾਂਜੀ।
ਕੋਈ ਨਹੀਂ ਪੁੱਛਦਾ ਭਾਜੀ। ਇਹ ਮੰਜੇ ਦੀ ਹਾਲਾਤ ਵੇਖ ਲਓ, ਇਹ ਮਾਤਾ ਵਿਚਾਰੀ ਬਾਹਰ ਸੌਂਦੀ ਆ ਤੇ ਇਹ ਮੰਜਾ ਇਸ ਤਰ੍ਹਾਂ ਹੀ ਆਪਾਂ ਨੂੰ ਤਲਾਈ ਵਿਛਾ ਕੇ ਪਾਉਣਾ ਪੈਂਦਾ, ਕੋਈ ਮੰਜੇ ਦੀ ਹੈਲਪ ਵੀ ਨਹੀਂ ਕਰ ਰਿਹਾ।
ਆਹ ਵੇਖੋ ਮੰਜਾ, ਵੇਖੋ ਇਹਨਾਂ ਦਾ ਟੁੱਟਾ ਮੰਜਾ, ਇਸੇ ਮੰਜੇ 'ਤੇ ਬਾਹਰ ਧੁੱਪੇ ਪਾਈਦਾ ਇਹਨਾਂ ਨੂੰ ਕਿਸੇ ਵੇਲੇ।
ਜੀ।
ਹਾਂਜੀ, ਕਿ ਮੇਰੀ ਇਹੀ ਬੇਨਤੀ ਹੈ ਤੁਹਾਡੇ ਗਾੜੀ, ਤੁਸੀਂ ਭਾਜੀ ਆਏ ਜੇ, ਕਿ ਇਹਨਾਂ ਦੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਵੀ ਇਹਨਾਂ ਦੀ ਕੋਈ ਵੀਰ ਆ ਕੇ ਹੈਲਪ ਬਾਂਹ ਫੜ ਲਵੇ।
ਜੀ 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 ਜੀ
ਕੋਈ ਦਵਾਈ ਦਾਰੂ ਇਹਨਾਂ ਦਾ ਕਰੇ ਜੀ, ਮਾਤਾ ਨੂੰ ਉਠਾਵੇ, ਉੱਠਣ ਜੋਗੀ ਅਜੇ ਮਾਤਾ ਜੀ।
ਹਾਂਜੀ ਹਾਂਜੀ ਮਾਤਾ ਜੀ ਬਹੁਤ
ਮਾਤਾ ਜੀ ਪਿਸ਼ਾਬ ਕਰਨ ਤੱਕ ਨਹੀਂ ਜਾ ਸਕਦੇ ਜੀ, ਉਹਨਾਂ ਦੇ ਲੱਤ ਫ੍ਰੈਕਚਰ ਹੋਈ ਆ ਦੋਵੇਂ, ਇਹ ਇੱਕ ਮਤਲਬ ਕਿ ਚੂਲਾ ਹੀ ਫ੍ਰੈਕਚਰ ਹੋਇਆ ਆ, ਤੇ ਕੋਈ ਦਵਾਈ ਵਾਸਤੇ ਵੀ ਨਹੀਂ ਪੈਸਾ ਹੈਗਾ ਜੀ।
ਜੀ
ਸਾਡੇ ਕੋਲ ਜਿੰਨੀ ਕੁ ਹੈਲਪ ਹੁੰਦੀ ਆ ਓਨੀ ਕੁ ਕਰਦੇ ਮਹੱਲੇ ਵਾਲੇ,
ਇਹ
ਜੀ
ਤੇ ਬਾਕੀ ਇੱਕ ਜਣਾ ਆਇਆ ਸੀ, ਥੋੜ੍ਹੇ ਦਿਨ ਹੋਏ ਆ, ਉਹ ਰਾਸ਼ਨ ਦੇ ਕੇ ਗਿਆ ਜੇ ਥੋੜ੍ਹਾ ਜਿਹਾ।
ਅੱਛਾ
ਤੇ ਅਸੀਂ ਚਾਹੁੰਦੇ ਹਾਂ ਵੀ ਇਹਨਾਂ ਦੇ ਦਵਾਈ ਦਾਰੂ ਵਾਸਤੇ ਵੀ ਕੋਈ ਵੀਰ ਭਰਾ ਬਾਂਹ ਫੜੇ ਜੀ, ਤੇ ਆਹ ਵੀਡੀਓ ਸਾਡੀ ਜਿਹੜੀ ਆ ਵੱਧ ਤੋਂ ਵੱਧ ਸ਼ੇਅਰ ਕਰੋ ਜੀ।
ਜੀ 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 ਹਾਂਜੀ ਜੀ। ਤੇ ਅਸੀਂ ਜਿਸ ਤਰ੍ਹਾਂ ਕਿ ਤੁਸੀਂ ਇੱਕ ਗੱਲਬਾਤ ਕੀਤੀ ਹੈ ਕਿ ਜਿਸ ਤਰ੍ਹਾਂ ਕਿ ਬਹੁਤ ਇੱਕ ਮਜਬੂਰੀ ਹੈ, ਲੋੜ ਹੈ ਉਹਨਾਂ ਦੀ। ਤੁਹਾਨੂੰ ਅੰਦਰ ਦੇ ਵੀ ਹਾਲਾਤ ਦਿਖਾ ਦਿੰਦੇ ਹਾਂ ਤੇ ਅਸੀਂ ਤੁਹਾਨੂੰ ਅੰਦਰ ਦੇ ਵੀ ਹਾਲਾਤ ਦਿਖਾ ਦਿੰਦੇ ਹਾਂ ਕਿ ਕਿਸ ਤਰ੍ਹਾਂ ਦੇ ਰਹਿ ਰਹੇ ਨੇ।
ਇੱਕ ਮਿੰਟ ਮਾੜੀ ਜਿਹੀ ਕਰ ਲਓ।
ਇਹ ਇੱਕ ਛੋਟਾ ਜਿਹਾ ਕਮਰਾ ਜਿੱਥੇ ਉਹ ਰਹਿ ਰਹੇ ਨੇ। ਅ, ਉਹ ਬੀਬੀ ਜੀ ਨੇ ਜਿਨ੍ਹਾਂ ਦੀ ਗੱਲਬਾਤ ਕੀਤੀ ਗਈ ਹੈ, ਅ, ਗੱਲਬਾਤ ਕੀਤੀ ਗਈ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਅ, ਇੱਕ ਛੋਟਾ ਜਿਹਾ ਕਮਰਾ ਹੈ ਤੇ ਬੀਬੀ ਜੀ ਦੀ ਉਮਰ ਵੀ ਜੋ ਹੈ ਵੱਧ ਦੱਸੀ ਜਾ ਰਹੀ ਹੈ, ਅੱਸੀ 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 ਸਾਲ ਤੋਂ ਵੱਧ ਦੀ ਉਮਰ ਦੱਸੀ ਜਾ ਰਹੀ ਹੈ। ਤੇ ਜਿੱਥੇ ਮਾਤਾ ਜੀ ਆਪ ਬੈਠੇ ਹੋਏ ਨੇ ਤੇ ਉੱਠਿਆ ਵੀ ਨਹੀਂ ਜਾਂਦਾ, ਕਿਹਾ ਜਾ ਰਿਹਾ ਕਿ ਬਾਥਰੂਮ ਕਰਨ ਵੀ ਨਹੀਂ ਜਾਇਆ ਜਾਂਦਾ। ਤੇ ਦੂਜੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਇਹ ਕਿੱਥੇ ਰਹਿੰਦੇ ਨੇ ਪਏ ਨੇ, ਅ, ਕਮਰੇ ਨੇ ਇਹਨਾਂ ਦਾ ਜਿੱਥੇ ਭਾਂਡੇ ਭੁੰਡੇ ਦਾ, ਤੇ ਬੱਚੇ ਵੀ ਨੇ ਛੋਟੇ ਛੋਟੇ ਜਿਹੜੇ ਨੇ ਕਿ ਤੁਸੀਂ ਦੇਖ ਸਕਦੇ ਹੋ ਆਪਣੇ ਕਿ ਛੋਟੀ ਉਮਰਾਂ ਨੇ। ਤੇ ਇਹ ਭਾਜੀ, ਇਹ ਜਿਹਨਾਂ ਦੀ ਫੋਟੋ ਲੱਗੀ ਇਹ ਕੌਣ ਸੀ?
ਇਹ ਇਹਨਾਂ ਦੇ ਹਸਬੈਂਡ ਜੀ ਕੁਲਵੰਤ ਸਿੰਘ ਜੀ।
ਅੱਛਾ।
ਇਹ ਕਾਫੀ ਦੇਰ ਹੋ ਗਈ ਇਹਨਾਂ ਨੂੰ, ਪਹਿਲਾਂ ਮਤਲਬ ਕਿ ਇਹ ਥੋੜ੍ਹਾ ਬਹੁਤਾ ਚਲਾਈ ਜਾਂਦੇ ਸੀ ਘਰ ਦਾ ਖਰਚਾ।
ਜੀ।
ਇਹਨਾਂ ਦੇ ਡੈਥ ਹੋਣ ਤੋਂ ਬਾਅਦ 'ਚੋਂ, ਐਕਸਪਾਇਰ ਹੋਣ ਤੋਂ ਬਾਅਦ 'ਚੋਂ ਇਹਨਾਂ ਦਾ ਕੋਈ ਖਰਚਾ ਨਹੀਂ ਚੱਲਿਆ ਜੀ।
ਅੱਛਾ।
ਹਾਂਜੀ, ਅਤੇ ਫਿਰ ਇਹਨਾਂ ਦੀ ਬੇਟੀ ਸੀ ਭਾਜੀ, ਅਸੀਂ ਸਾਰਿਆਂ ਨੇ ਰਲ ਮਿਲ ਕੇ ਇਹਨਾਂ ਦੀ ਬੇਟੀ ਦਾ ਵਿਆਹ ਕੀਤਾ ਵਾ।
ਜੀ।
ਜਿੰਨੇ ਮੁਹੱਲੇ ਵਾਲੇ ਆ, ਬੇਟੀ ਦਾ ਵਿਆਹ ਕੀਤਾ ਵਾ। ਇੱਥੇ ਬਰਾਤ ਆਈ ਸ਼ਮਸ਼ਾਨ ਘਾਟ ਦੇ ਵਿੱਚ ਹੀ।
ਅੱਛਾ।
ਹਾਂਜੀ ਭਾਜੀ,
ਠੀਕ ਹੈ।
ਸਾਰੇ ਇਕੱਠੇ ਪੈਸੇ ਇਕੱਠੇ ਕਰਕੇ ਖੈਰ ਕੀਤਾ ਗਿਆ ਵਿਆਹ।
ਸਾਰੇ ਰਲ ਮਿਲ ਕੇ ਸਾਰਿਆਂ ਨੇ ਵੀ ਉਹਨਾਂ ਦੀ ਬੇਟੀ ਦਾ ਵਿਆਹ ਕਰ ਦਿੱਤਾ।
ਜੋ ਵੀ ਜਿੰਨੀ ਵੀ ਹੈਲਪ ਹੋਈ ਆ।
ਜਿੰਨੀ ਵੀ ਜਿਹਦੀ ਹੈਲਪ ਹੋਈ, ਇਸ ਕਰਕੇ ਵਿਆਹ ਆਪਾਂ ਵਧੀਆ ਕਰ ਦਿੱਤਾ,
ਕੁੜੀ ਦਾ ਵਿਆਹ, ਕੁੜੀ ਨੂੰ ਆਪਣੇ ਘਰ ਭਾਜੀ ਭੇਜ ਦਿੱਤਾ।
ਭੇਜ ਦਿੱਤਾ।
ਅੱਛਾ।
ਇਹ ਮਾਤਾ ਜੀ ਦੀ ਲੜਕੀ ਸੀ ਉਹ।
ਅੱਛਾ, ਇੱਕੋ ਇੱਕ ਲੜਕੀ?
ਇੱਕੋ ਲੜਕੀ ਸੀ, ਇੱਕ ਲੜਕੀ ਇੱਕ ਲੜਕਾ ਸੀ।
ਨਹੀਂ ਨਹੀਂ, ਲੜ ਬੇਟੀ ਵੀ ਅਜੇ ਹੋਈ।
ਅਤੇ ਜਿਹੜਾ ਇਹਨਾਂ ਦਾ ਹਸਬੈਂਡ ਸੀ, ਉਹਨੂੰ ਚਾਰ ਸਾਲ ਹੋ ਚੱਲੇ, ਉਹ ਛੱਡ ਕੇ ਚਲੇ ਗਿਆ, ਬਾਅਦ 'ਚੋਂ ਵਾਪਸ ਨਹੀਂ ਆਇਆ ਉਹ।
ਅੱਛਾ।
ਹਾਂਜੀ, ਅਤੇ ਇਹ ਵਿਚਾਰੀ ਜਿਹੜੀ ਮੈਡਮ ਹੈ ਬਹੁਤ ਪਰੇਸ਼ਾਨ ਹੈ। ਘਰਾਂ ਦੇ ਵਿੱਚੋਂ ਕਦੇ ਕੰਮ ਮਿਲ ਗਿਆ ਮਿਲ ਗਿਆ, ਨਹੀਂ ਤੇ ਘਰ ਬਹਿ ਕੇ ਧਾਗੇ ਧੁਗੇ ਤੋੜਦੇ ਜੇ, ਧਾਗੇ ਧੁਗੇ ਤੋੜਦੀ ਆ, ਆਪਣਾ ਮਾੜਾ ਮੋਟਾ ਜਿੰਨਾ ਗੁਜ਼ਾਰਾ ਹੁੰਦਾ ਵਾ।
ਨਹੀਂ, ਇਹ ਬੋਲਦੀ ਨਹੀਂ ਨਾ, ਇਸ ਕਰਕੇ ਘਰ ਵਾਲੇ ਵੀ ਕੰਮ ਤੇ ਰੱਖਦੇ ਨਹੀਂ।
ਆ ਮਾਤਾ ਜੀ ਉੱਠ ਖਲੋਤੇ ਨੇ, ਮਾਤਾ ਜੀ ਵੇਖ,
ਅਤੇ ਆਹ ਵੇਖ ਲਓ, ਇਹਨਾਂ ਦੇ ਰਾਸ਼ਨ ਵੀ ਨਹੀਂ ਕੁਛ ਵੀ ਹੈਗਾ ਜੇ। ਇਹ ਬੜੇ ਪਰੇਸ਼ਾਨ ਜੇ, ਨਾ ਇਹਨਾਂ ਕੋਲ ਸਿਲੰਡਰ ਦਾ ਹੀ ਜੁਗਾੜ ਹੈਗਾ ਵਾ। ਰੋ।
ਜੀ ਤੁਸੀਂ ਤੇ ਤੁਸੀਂ ਦੇਖ ਰਹੇ ਹੋ ਮਾਤਾ ਜੀ ਵੀ।
ਮਾਤਾ ਦੀ ਗੱਲ ਸੁਣ ਲਓ ਕੀ
ਹਾਂਜੀ ਮਾਤਾ ਜੀ, ਕੀ ਹਾਲ ਚਾਲ ਹੈ ਤੁਹਾਡਾ?
ਦਵਾਈ ਕਰਾ ਦਿਓ ਮੇਰੀ, ਮੈਨੂੰ ਕਿਤੇ ਰਮਾਨ ਆ ਜਾਏ।
ਅੱਛਾ। ਅੱਛਾ।
ਬੜੀ ਔਖੀ ਹੈਗੀ ਆ।
ਹੂੰ ਹੂੰ ਅੱਛਾ, ਦਵਾਈ ਦਾਰੂ ਦੀ ਲੋੜ ਹੈ।
ਤੁਹਾ- ਮੈਂ ਤੁਹਾਡੇ ਆਸਰੇ ਆ ਹੁਣ।
ਹੂੰ
ਉਹ ਤੇ ਇੱਥੇ ਵਿਚਾਰੀ ਉਹ ਕੰਮ ਤੇ ਜਾਂਦੀ ਏ, ਕੰਮ ਤੋਂ ਆਣ ਕੇ ਰੋਟੀ ਪਕਾ ਕੇ ਦਿੰਦੀ।
ਹੂੰ ਅੱਛਾ। ਜੀ।
ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਕੁ ਹਾਲਾਤ ਮਾੜੇ ਨੇ। ਤੁਹਾਨੂੰ ਬਾਹਰੋਂ ਵੀ ਦਿਖਾ ਦਿੰਦਾ ਮੈਂ। ਇਹ ਫਿਲਹਾਲ ਤੁਸੀਂ ਜਿਹੜਾ ਤੁਸੀਂ ਕਮਰਾ ਦੇਖਿਆ, ਤੁਸੀਂ ਦੇਖ ਸਕਦੇ ਹੋ ਬਹੁਤ ਨੀਵਾਂ ਕਮਰਾ ਹੈ ਕਿ ਪਾਣੀ ਵੀ ਇੱਥੋਂ ਆ ਜਾਂਦਾ ਕਿਸੇ ਟਾਈਮ ਮੀਂਹ ਦੇ ਟਾਈਮ। ਤੇ ਅਸੀਂ ਤੇ ਦੇਖਿਆ ਕਿ ਮ- ਮ- ਮਾਤਾ ਜੀ ਦੀ ਉਮਰ ਵਾ- ਖਾਸੀ ਲੱਗ ਰਹੀ ਹੈ ਕਿ ਨੱਬੇ ਕੁ ਸਾਲ ਦੇ ਲਾਗੇ ਛਾਗੇ ਦੀ ਉਮਰ ਲੱਗ ਰਹੀ ਹੈ। ਤੇ ਅਸੀਂ ਵੀ ਆਸ ਕਰਦੇ ਜੇ ਕੋਈ ਵੀ ਇਹਨਾਂ ਦੀ ਮਦਦ ਕਰ ਸਕੇ ਜਾਂ ਕੋਈ ਹੈਲਪ ਕਰ ਸਕੇ ਕਿ ਇਹਨਾਂ ਨੂੰ ਜੋ ਹੈ ਕਿ ਇੱਕ ਚੰਗਾ ਇੱਕ ਬੈਠਣ ਨੂੰ ਥਾਂ ਮਿਲ ਜਾਏ, ਜਿਹੜੇ ਬਜ਼ੁਰਗ ਨੇ ਉਹਨਾਂ ਦੀ ਦਵਾਈ ਦਾਰੂ ਹੋ ਸਕੇ। ਕਦੀ ਕਦੀ ਕੋਈ ਮਦਦ ਕਰ ਜਾਂਦਾ, ਕਦੀ ਕੋਈ ਮਦਦ ਨਹੀਂ ਕਰ ਪਾਉਂਦਾ। ਤੇ ਆਹ ਜਿਹੜੇ ਛੋਟੇ ਛੋਟੇ ਤੁਸੀਂ ਬੱਚੇ ਦੇਖ ਰਹੇ ਹੋ ਕਿ ਨਿੱਕੇ ਨਿੱਕੇ ਬੱਚੇ ਨੇ, ਇਹਨਾਂ ਨੂੰ ਵੀ ਪੜ੍ਹਾਈ ਅ, ਸਕੂਲ ਵਗੈਰਾ ਵੀ ਨਹੀਂ ਜਾਇਆ ਜਾਂਦਾ ਹੋਵੇਗਾ ਇਹਨਾਂ ਕੋਲ, ਰੋਟੀ ਪਾਣੀ ਦਾ ਵੀ ਕਿੱਦਾਂ ਜਾਂ ਕਿੱਦਾਂ ਹੈ ਕਿਵੇਂ ਆ, ਉਹ ਵੀ ਬੜਾ ਮੁਸ਼ਕਿਲ ਹੈ ਇਹਨਾਂ ਲਈ। ਤੇ ਅਸੀਂ ਬਸ ਇੱਕ ਹੀ ਆਸ ਕਰਦੇ ਹਾਂ, ਜਿਹੜੇ ਇਹ ਵੀਡੀਓ ਦੇਖ ਰਹੇ ਆ, ਜਿਹੜੇ ਕੋਈ ਐਨ ਆਰ ਆਈ ਨੇ ਜਾਂ ਕੋਈ ਬਾਹਰ ਦੇ ਜੇ ਕੋਈ ਸੁਸਾਇਟੀ ਵਾਲੇ ਨੇ, ਕਿ ਇਹਨਾਂ ਦੀ ਮਦਦ ਕੀਤੀ ਜਾਵੇ, ਇਹਨਾਂ ਨੂੰ ਵੀ ਜੋ ਹੈ ਕਿ ਅੱਛਾ ਜੀਵਨ ਮਿਲ ਸਕੇ, ਕਿ ਆਰਾਮ ਨਾਲ ਰਹਿ ਸਕਣ। ਤੇ ਬਜ਼ੁਰਗ ਨੇ ਜਿਹੜੇ, ਉਹਨਾਂ ਦੇ ਵੀ ਹਾਲਾਤ ਬੜੀ ਮਾੜੀ ਆ। ਤੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਅੱਖ ਇਹਨਾਂ ਦੀ ਦਿਖ ਨਹੀਂ ਰਹੀ, ਇੱਕ ਅੱਖ ਤੋਂ ਹੀ ਦੇਖ ਰਹੇ ਨੇ ਤੇ ਬਹੁਤ ਉੱਠਿਆ ਵੀ ਨਹੀਂ ਜਾਂਦਾ, ਕਿ ਉਹਨਾਂ ਦੀ ਜੇ ਇਹ ਹੈ ਸਾਰੀ ਮਦਦ ਕੀਤੀ ਜਾਵੇ ਅਗਰ ਕੋਈ ਵੀ ਇਹਨਾਂ ਦੀ ਮਦਦ ਕਰ ਸਕਦਾ ਹੈ। ਵੰਸ਼ੀ ਕਵਲ, ਅੰਮ੍ਰਿਤਸਰ।